ਹੈਲੋ एवਰੀਵਨ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਵਿੱਚ ਬਹੁਤ ਵਧੀਆ ਹੋਵੋਗੇ, ਆਪਣਾ ਖਿਆਲ ਰੱਖਦੇ ਹੋਵੋਗੇ, ਆਪਣੇ ਭੈਣ ਭਰਾਵਾਂ ਦਾ, ਮਾਤਾ ਪਿਤਾ ਜੀ ਦਾ। ਤੇ ਇਸ ਚੈਨਲ ਤੇ ਛੇ ਤੋਂ ਲੈ ਕੇ ਤੇਰਾਂ ਤੱਕ ਦਾ ਇਤਿਹਾਸ ਹੈਗਾ ਆ, ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਚੌਦਾਂ ਪੋਹ ਦੇ ਇਤਿਹਾਸ ਦੀ। ਚੌਦਾਂ ਪੋਹ ਦਾ ਇਤਿਹਾਸ। ਚੌਦਾਂ ਪੋਹ ਨੂੰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਦਾ ਅੰਤਿਮ ਸੰਸਕਾਰ ਧੰਨ ਧੰਨ ਟੋਡਰ ਮੱਲ ਜੀ ਵੱਲੋਂ ਕੀਤਾ ਗਿਆ, ਜਿਨ੍ਹਾਂ ਦਾ ਨਾਮ ਸਿੱਖ ਧਰਮ ਵਿੱਚ ਬੜੇ ਹੀ ਸਤਿਕਾਰ ਨਾਲ ਲਿਆ ਜਾਂਦਾ ਹੈ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਸ਼ਹੀਦੀ ਤੋਂ ਬਾਅਦ ਮੁਗਲਾਂ ਦੇ ਡਰ ਕਾਰਨ ਕਿਸੇ ਦੀ ਉਹਨਾਂ ਦੀ ਵਿਧੀ ਪੂਰਵਕ ਸੰਸਕਾਰ ਕਰਨ ਦੀ ਹਿੰਮਤ ਨਾ ਪਈ ਤੇ ਨਾ ਹੀ ਕਿਸੇ ਨੇ ਆਪਣੀ ਜ਼ਮੀਨ ਸੰਸਕਾਰ ਲਈ ਸੰਸਕਾਰ ਕਰਨ ਲਈ ਦਿੱਤੀ। ਆਖਿਰ ਇੱਕ ਜ਼ਿਮੀਂਦਾਰ ਚੌਧਰੀ ਅੱਤਾ ਆਪਣੀ ਜ਼ਮੀਨ ਵੇਚਣ ਲਈ ਤਿਆਰ ਹੋ ਗਿਆ ਅਤੇ ਤਿਆਰ ਹੋ ਗਿਆ, ਪਰ ਉਸਨੇ ਸ਼ਰਤ ਰੱਖੀ ਕਿ ਜ਼ਮੀਨ ਤਾਂ ਮਿਲੇਗੀ ਜੇ ਇਸ ਦੀ ਕੀਮਤ ਜ਼ਮੀਨ 'ਤੇ ਸੋਨਾ ਵਿਛਾ ਕੇ ਦਿੱਤੀ ਜਾਵੇ। ਉਸ ਸਮੇਂ ਟੋਡਰ ਮੱਲ ਜੀ ਨੇ ਆਪਣੀ ਸਾਰੀ ਜਾਇਦਾਦ ਦੇ ਕੇ ਜ਼ਮੀਨ 'ਤੇ ਸੋਨੇ ਦੀਆਂ ਅਸਰਫੀਆਂ ਵਿਛਾ ਕੇ ਖਰੀਦੀ ਅਤੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕੀਤਾ। ਇਹ ਜ਼ਮੀਨ ਪੂਰੀ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਕਹੀ ਜਾਂਦੀ ਹੈ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸੁਸ਼ੋਭਿਤ ਹੈ। ਸੋ ਇਹ ਸੀਗਾ ਅੱਜ ਦਾ ਚੌਦਾਂ ਪੋਹ ਦਾ ਇਤਿਹਾਸ। ਅਤੇ ਇੱਥੇ ਸ਼ਹੀਦੀ ਜੋੜ ਮੇਲੇ ਲੱਗਦੇ ਨੇ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਇਹਨਾਂ ਦੀਆਂ ਉਮਰਾਂ ਛੋਟੀਆਂ ਸੀਗੀਆਂ, ਹੌਸਲੇ ਬਹੁਤ ਵੱਡੇ ਸੀਗੇ, ਬੁਲੰਦ ਸੀਗੇ, ਨਾ ਕਿਸੇ ਤੋਂ ਡਰ ਸੀਗਾ, ਨਾ ਕਿਸੇ ਦਾ ਭੈ ਸੀਗਾ। ਅਤੇ ਇਹ ਆਪਣੀ ਜ਼ੁਬਾਨ 'ਤੇ ਅੜੇ ਰਹਿੰਦੇ ਸੀਗੇ ਛੋਟੇ ਸਾਹਿਬਜ਼ਾਦੇ, ਨਾ ਕਿਸੇ ਅੱਗੇ ਝੁਕੇ। ਅਤੇ ਇਹਨਾਂ ਨੂੰ ਮਾਤਾ ਜੀ ਨੇ ਹਮੇਸ਼ਾ ਕਿਹਾ ਸੀ ਕਿ ਕਿਸੇ ਅੱਗੇ ਝੁਕਣਾ ਨਹੀਂ, ਜ਼ੁਲਮ ਅੱਗੇ ਝੁਕਣਾ ਨਹੀਂ। ਅਤੇ ਇਸੇ ਤਰ੍ਹਾਂ ਹੀ ਸਾਨੂੰ ਵੀ ਜੋ ਜਿਹੜਾ ਵੀ ਇਨਸਾਨ ਜ਼ੁਲਮ ਕਰਦਾ ਉਹਦੇ ਅੱਗੇ ਆਪਣੇ ਘੁੱਟਨੇ ਨਹੀਂ ਟੇਕਣੇ ਚਾਹੀਦੇ। ਸਾਨੂੰ ਕਿਸੇ ਦਾ ਭੈ ਨਹੀਂ ਹੋਣਾ ਚਾਹੀਦਾ। ਸਾਨੂੰ ਬਹੁਤ ਕੁਝ ਸਿੱਖਿਆਵਾਂ ਮਿਲਦੀਆਂ ਨੇ ਇਹਨਾਂ ਤੋਂ। ਜੋ ਵੀ ਸ਼ਹਾਦਤਾਂ ਹੋਈਆਂ ਨੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਪੂਰਾ ਸਰਬੰਸ ਵਾਰ ਦਿੱਤਾ ਸੀਗਾ ਸਾਡੇ ਲਈ, ਆਪਣੇ ਧੀਆਂ ਪੁੱਤਾਂ ਲਈ। ਆਪਣੇ ਚਾਰ ਪੁੱਤ ਵਾਰੇ ਸੀਗੇ, ਲੱਖਾਂ ਧੀਆਂ ਲੱਖਾਂ ਪੁੱਤਾਂ ਲਈ ਉਹਨਾਂ ਨੇ ਵਾਰ ਦਿੱਤੇ ਸੀ। ਅਤੇ ਆਪਣੇ ਮਾਤਾ ਜੀ, ਪਿਤਾ ਜੀ, ਆਪਣੇ ਮਹਿਲ, ਜੋ ਵੀ ਇਹਨਾਂ ਦੇ ਘਰ ਵਾਲੀਆਂ ਸੀਗੀਆਂ, ਅਤੇ ਬਹੁਤ ਭੁੱਖੇ ਪਿਆਸੇ ਰਹਿ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਨੰਗੇ ਪੈਰੀਂ, ਪੈਰਾਂ ਨੂੰ ਕੰਡੇ ਲੱਗਦੇ ਰਹੇ। ਅੱਜ ਅਸੀਂ ਆਪਣੇ ਆਪਣੇ ਘਰਾਂ ਵਿੱਚ ਆਰਾਮ ਨਾਲ ਸੌਂਦੇ ਹਾਂ ਇਹਨਾਂ ਕਰਕੇ। ਅਤੇ ਅੱਜ ਅਸੀਂ ਕੋਟੀਆਂ, ਸਵੈਟਰ ਪਾ ਕੇ ਘਰੋਂ ਜਾਂਦੇ ਹਾਂ, ਅਤੇ ਤੁਸੀਂ ਸੋਚੋ ਕਿ ਉਹ ਟਾਈਮ ਕਿੰਨਾ ਕਿ ਕਿੰਨਾ ਭਿਅੰਕਰ ਹੋਏਗਾ। ਨਾ ਕੋਈ ਕੱਪੜਾ ਸੀਗਾ, ਨਾ ਕੋਈ ਸਵੈਟਰ ਸੀ, ਨਾ ਕੋਈ ਕੋਟੀ ਸੀਗੀ ਪਾਉਣ ਨੂੰ, ਨੰਗੇ ਪੈਰੀਂ, ਅਤੇ ਕੀ ਹਾਲ ਹੁੰਦਾ ਹੋਣਾ। ਬੇਸ਼ੱਕ ਉਹ ਰੱਬ ਸੀਗੇ, ਪਰ ਸੀਗੇ ਤਾਂ ਇਨਸਾਨ ਦੇ ਰੂਪ ਵਿੱਚ। ਇਸ ਕਰਕੇ ਇਹਨਾਂ ਦੀ ਸ਼ਹੀਦੀਆਂ ਨੂੰ, ਸ਼ਹਾਦਤਾਂ ਨੂੰ ਕੋਟਨ ਕੋਟ ਪ੍ਰਣਾਮ ਸਾਡਾ। ਅਤੇ ਆਹ ਸੀਗਾ ਚੌਦਾਂ ਪੋਹ ਦਾ ਇਤਿਹਾਸ। ਸਾਨੂੰ ਇਹਨਾਂ ਦੇ ਵਚਨਾਂ ਤੇ ਅਸੂਲਾਂ 'ਤੇ ਸਾਨੂੰ ਚੱਲਣਾ ਚਾਹੀਦਾ। ਰੱਬ ਦਾ ਨਾਮ ਵੱਧ ਤੋਂ ਵੱਧ ਧਿਆਉਣਾ ਚਾਹੀਦਾ, ਲੈਣਾ ਚਾਹੀਦਾ ਆ। ਬਾਣੀ ਬਾਣੀ ਨਾਲ ਪਰਮਾਤਮਾ ਸਾਨੂੰ ਜੋੜ ਕੇ ਰੱਖੇ। ਆਪਣੇ ਬੱਚਿਆਂ ਨੂੰ ਵੀ ਸਿਖਾਉਣਾ ਚਾਹੀਦਾ ਹੈ। ਅਤੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਣਾ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।